ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋਈਆਂ ਬੀਬੀਆਂ ਪਿੰਡ ਵੱਲਾ ਦੇ ਸਾਰੇ ਨਗਰ ਨੇ ਅਤੇ ਸੁਖਮਨੀ ਸਾਹਿਬ ਸੁਸਾਇਟੀ ਬੀਬੀਆਂ ਨੇ ਸ਼ਹੀਦੀ ਦਿਹਾੜਾ ਮਨਾਇਆ ਅਤੇ ਉਹਨਾਂ ਦੀ ਯਾਦ ਨੂੰ ਅਸੀਂ ਸਦਾ ਹੀ ਮਨਾਉਂਦੇ ਰਹਾਂਗੇ।
ਬੋਲੇ ਸੋ ਨਿਹਾਲ, ਸੋ ਨਿਹਾਲ ਜੀ ਦੀ ਗੋਦ ਵਿੱਚ ਬੈਠੇ ਹਾਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਰ ਅਗਲੀ ਗੱਲ ਬੜੀ ਨਾਲ ਉਹ ਵੀ ਜ਼ਰੂਰੀ ਹੈ, ਉਹ ਆਪਾਂ ਨਾਲ ਨਾਲ ਕਰੀ ਜਾਵਾਂਗੇ, ਨਾਲ ਨਾਲ ਸਨਮਾਨਿਤ ਕਰੀ ਜਾ ਰਹੇ ਹਾਂ। ਜੇਕਰ ਸਾਹਿਬ ਮਰਉ ਨਾ ਵੀਸਰੇ ਤਾਂ ਸਹਿਲਾ ਮਰਨਾ ਹੋਏ। ਬੋਲੇ ਸੋ ਨਿਹਾਲ।
ਅੱਜ ਜੀ ਕਿਸਾਨ ਅੰਦੋਲਨ ਵਿੱਚ ਜਿਹੜੀਆਂ ਬੀਬੀਆਂ ਤਿੰਨ ਸਾਲ ਹੋ ਗਏ ਸ਼ਹੀਦ ਹੋਈਆਂ ਸੀਗੀਆਂ ਛੱਬੀ ਜਨਵਰੀ ਵਾਲੇ ਦਿਨ, ਉਹਨਾਂ ਦਾ ਅੱਜ ਸਾਰੇ ਨਗਰ ਨੇ, ਸੁਖਮਨੀ ਸਾਹਿਬ ਸੁਸਾਇਟੀ ਬੀਬੀਆਂ ਨੇ ਸ਼ਹੀਦੀ ਦਿਹਾੜਾ ਮਨਾਇਆ ਜੀ, ਕਿ ਉਹਨਾਂ ਦੀ ਯਾਦ ਨੂੰ ਅਸਾਂ ਅਸੀਂ ਸਦਾ ਹੀ ਮਨਾਵਾਂਗੇ। ਉਹ ਸਾਡੀਆਂ ਸਾਥਣਾਂ ਸੀ, ਸਾਡੀਆਂ ਅੱਖਾਂ ਦੇ ਸਾਹਮਣੇ ਉਹਨਾਂ ਸ਼ਹੀਦੀਆਂ ਦਿੱਤੀਆਂ, ਕਿ ਉਹ ਸਾਰਿਆਂ ਵਾਸਤੇ ਸ਼ਹੀਦੀਆਂ ਦਿੱਤੀਆਂ, ਕੋਈ ਆਪਣੇ ਕੰਮ ਕਰਨ ਵਾਸਤੇ ਨਹੀਂ ਸੀ ਗਈਆਂ, ਸਭ ਲਈ ਸ਼ਹੀਦੀਆਂ ਦਿੱਤੀਆਂ। ਉਹਨਾਂ ਦੀਆਂ ਸ਼ਹੀਦੀਆਂ ਯਾਦ ਰਹਿਣਗੀਆਂ। ਸਾਡੀ ਕਿਸਾਨ ਅੰਦੋਲਨ ਨੂੰ ਇੱਕ ਬੇਨਤੀ ਆ ਕਿ ਬੀਬੀਆਂ ਤੇ ਕਿਸਾਨ ਅੰਦੋਲਨ ਵਿੱਚ ਸ਼ਹੀਦ ਹੋ ਗਈਆਂ, ਪਰ ਉਹ ਕਿਸਾਨ ਅੰਦੋਲਨ ਵਾਲੇ ਆਗੂਆਂ ਨੇ ਆਣ ਕੇ ਸਾਡੀ ਬਾਤ ਨਹੀਂ ਪੁੱਛੀ, ਸਾਡਾ ਦਰਦ ਨਹੀਂ ਸੁਣਿਆ ਕਿ ਕਿਵੇਂ ਸ਼ਹੀਦ ਹੋਈਆਂ, ਕਿਵੇਂ ਥੱਲੇ ਆਈਆਂ, ਅੱਗੋਂ ਤੁਹਾਨੂੰ ਕੋਈ ਕਿਵੇਂ ਪ੍ਰੋਬਲਮ ਆ, ਕਿਸ ਤਰ੍ਹਾਂ ਉਹਨਾਂ ਬੀਬੀਆਂ ਦੇ ਪਰਿਵਾਰਾਂ ਦਾ ਦੁੱਖ ਸੁਣਨਾ ਚਾਹੀਦਾ ਸੀ, ਉਹਨਾਂ ਨੂੰ ਸਾਡੇ ਨਗਰ 'ਚ ਆਉਣਾ ਚਾਹੀਦਾ ਸੀਗਾ। ਠੀਕ ਆ, ਜੋ ਸਰਕਾਰ ਨੇ ਸਹੂਲਤਾਂ ਦਿੱਤੀਆਂ ਉਹ ਤਾਂ ਮਿਲਣੀਆਂ ਹੀ ਸੀ, ਮਿਲੀਆਂ, ਪਰ ਕੋਈ ਆਣ ਕੇ ਸਾਡਾ ਦਰਦ ਨਹੀਂ ਸੁਣਿਆ। ਜਦੋਂ ਕਿਸਾਨ ਜਿੱਤ ਕੇ ਆਏ ਆ ਇਸ ਕਿਸਾਨ ਅੰਦੋਲਨ ਨੂੰ, ਅਸੀਂ ਅੱਗੋਂ ਜਾ ਕੇ ਗੋਲਡਨ ਗੇਟ 'ਤੇ ਉਹਨਾਂ ਦਾ ਸਤਿਕਾਰ ਕੀਤਾ ਜੀ। ਉਹਨਾਂ ਦੀ ਇੱਕ ਇੱਕ ਗੱਡੀ ਵਿੱਚ ਇੱਕ ਇੱਕ ਆਗੂ ਨੂੰ ਲੈਟਰ ਪੈਡ ਦੇ ਕੇ ਆਈਆਂ ਕਿ ਸ਼ਹੀਦੀ ਛੱਬੀ ਜਨਵਰੀ ਨੂੰ ਆ, ਕੁਝ ਦਿਨ ਬਾਅਦ 'ਚ, ਅਤੇ ਤੁਸੀਂ ਸਾਰੇ ਉੱਥੇ ਆਣ ਕੇ ਹਾਜ਼ਰੀ ਭਰਿਓ, ਨਾਲੇ ਪਰਿਵਾਰਾਂ ਦਾ ਹੌਸਲਾ ਵਧੂਗਾ ਕਿ ਠੀਕ ਜੀ ਸਾਡੇ ਬਦਲੇ ਕਿਸਾਨ ਆਏ, ਸ਼ਹੀਦਾਂ ਸ਼ਹੀਦ ਬੀਬੀਆਂ ਬਦਲੇ। ਅਤੇ ਪਰ ਕੋਈ ਕਿਸਾਨ ਨੇ, ਸਿਰਫ ਅੱਜ ਇੱਕ ਕਿਸਾਨ ਆਇਆ ਕਿ ਉਹਨੇ ਪਤਾ ਨਹੀਂ ਉਹਨੂੰ ਵੀ ਮਲਕੀਤ ਸਿੰਘ ਜੀ ਲੈ ਕੇ ਆਏ ਆ, ਅਤੇ ਉਸ ਤੋਂ ਬਾਅਦ ਕੋਈ ਕਿਸਾਨ ਨਹੀਂ ਆਇਆ। ਕਿਸਾਨਾਂ ਨੂੰ ਆਪਣੀਆਂ ਵੋਟਾਂ ਦੀ ਪੈ ਗਈ ਜੀ, ਇਲੈਕਸ਼ਨ ਦੀ ਪੈ ਗਈ। ਉਹਨਾਂ ਨੂੰ ਇਹ ਨਹੀਂ ਪਈ ਕਿ ਪਿੰਡਾਂ 'ਚ ਜਾਈਏ, ਵੇਖੀਏ ਕਿਹੜੇ ਕਿਹੜੇ ਪਰਿਵਾਰਾਂ ਦੇ ਵੀਰ ਜਾਂ ਬੀਬੀਆਂ ਸ਼ਹੀਦ ਹੋਈਆਂ। ਇਸ ਗੱਲ ਦਾ ਸਾਨੂੰ ਦੁੱਖ ਆ।
ਇੱਕ ਵਾਰ ਫਿਰ ਅੰਦੋਲਨ ਸ਼ੁਰੂ ਹੋਣ ਜਾ ਰਿਹਾ ਤੇਰਾਂ ਤਰੀਕ, ਤੇਰਾਂ ਫਰਵਰੀ ਨੂੰ ਫਿਰ ਕਿਸਾਨਾਂ ਨੇ ਕਹਿਤਾ ਜੀ ਅਸੀਂ ਦਿੱਲੀ ਦੇ ਅੰਦੋਲਨ ਕਰਨਾ, ਤੇ ਉਹਦਾ ਸਾਥ ਦੋਗੇ ਫਿਰ ਤੁਸੀਂ ਹੁਣ?
ਵੇਖੋ ਜੀ, ਮੈਂ ਕਿਸਾਨ ਦੀ ਧੀ ਹਾਂ, ਮੈਂ ਕਿਸਾਨ ਦੀ ਪਤਨੀ ਹਾਂ, ਮੈਂ ਕਿਸਾਨ ਦੀ ਭੈਣ ਹਾਂ, ਠੀਕ ਹੈ ਜੀ। ਕਿਸਾਨ ਦਾ ਦੁੱਖ ਤੇ ਸਭ ਨੂੰ ਹੀ ਆ।
ਠੀਕ ਹੈ ਨਾ, ਦੁੱਖ ਸਭ ਨੂੰ ਆ, ਪਰ ਇੱਕ ਸਿਰਫ ਸ਼ਹੀਦੀ ਕਰਕੇ ਅਸੀਂ ਆਨੇ ਆ। ਕਿਸਾਨਾਂ ਨੂੰ ਸਾਡੇ ਕੋਲ ਆਉਣਾ ਚਾਹੀਦਾ ਸੀ ਜੀ, ਆਣ ਕੇ ਸਾਡਾ ਦਰਦ ਸੁਣਨਾ ਚਾਹੀਦਾ ਸੀ। ਅਸੀਂ ਕੁਝ ਮੰਗਦੇ ਤੇ ਨਹੀਂ ਸੀਗੇ ਕਿ ਸਾਨੂੰ ਦੇ ਕੇ ਜਾਓ, ਠੀਕ ਹੈ ਨਾ, ਸਿਰਫ ਦੁੱਖ ਸੁਣਨਾ ਚਾਹੀਦਾ ਸੀ ਸਾਡਾ।
ਤੇ ਕਿੰਨੀਆਂ ਬੀਬੀਆਂ ਸ਼ਹੀਦ ਹੋਈਆਂ ਤੇ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਤਿੰਨ ਤਿੰਨ ਬੀਬੀਆਂ ਸ਼ਹੀਦ ਹੋਈਆਂ ਜੀ। ਅਸੀਂ ਉਸ ਵੇਲੇ ਫਿਰ ਗੁਰੂ ਰਾਮਦਾਸ ਹਸਪੀਟਲ ਲੈ ਕੇ ਗਏ, ਜਦੋਂ ਬੀਬੀ ਜਗੀਰ ਕੌਰ ਜੀ ਪ੍ਰਧਾਨ ਸੀਗੇ। ਉਹਨਾਂ ਨੇ ਉਹਨਾਂ ਜਿਹੜੀਆਂ ਫੱਟੜ ਸੀ ਬੀਬੀਆਂ ਦਾ, ਉਹਨਾਂ ਦਾ ਫ੍ਰੀ ਇਲਾਜ ਕਰਵਾਇਆ ਤੇ ਉਹਨਾਂ ਜਿਹੜੀਆਂ ਬੀਬੀਆਂ ਸ਼ਹੀਦ ਸੀ ਉਹਨਾਂ ਨੂੰ ਰਾਤ ਫਰੀਜ਼ਰ 'ਚ ਰੱਖਿਆ, ਸਵੇਰੇ ਉਹਨਾਂ ਦਾ ਸੰਸਕਾਰ ਹੋਇਆ। ਅਸੀਂ ਅੱਜ ਤੱਕ ਜਿੰਨਾ ਚਿਰ ਸਾਡੀ ਜ਼ਿੰਦਗੀ ਆ, ਅਸੀਂ ਉਹਨਾਂ ਬੀਬੀਆਂ ਦੇ ਪਰਿਵਾਰਾਂ ਨਾਲ ਖੜ੍ਹੇ ਹਾਂ ਜੀ।
ਠੀਕ।
ਅਸੀਂ ਦੂਸਰੀ ਬੇਨਤੀ ਸਾਡੀ ਇਹ ਆ ਜੀ, ਸਾਨੂੰ ਉਹਨਾਂ ਬੀਬੀਆਂ ਦੀ ਸ਼ਹੀਦੀਆਂ ਦਾ ਇਨਸਾਫ ਮਿਲਣਾ ਚਾਹੀਦਾ
ਹੂੰ ਹੂੰ
ਕਿ ਜਿਸ ਉਸ ਡਰਾਈਵਰ ਨੂੰ ਜਾਂਚ ਨਹੀਂ ਸੀ, ਅਣਜਾਣ ਸੀ, ਤੇ ਉਹਨੇ ਫਿਰ ਹਾਈਵੇ ਤੇ ਵੀ ਅਜੇ ਚੜ੍ਹਨਾ ਸੀ ਜੀ, ਉੱਥੇ ਕਿੰਨੀਆਂ ਜਾਨਾਂ ਲੈਂਦਾ। ਕੁਝ ਚੀਜ਼ਾਂ ਵਿੱਚ ਹੈਗੀਆਂ ਜੀ ਜਿਹੜੀਆਂ ਸੋਚਣ ਵਾਲੀਆਂ ਕਿ ਇਹ ਇੱਕ ਸਾਜ਼ਿਸ਼ ਸੀ। ਪਹਿਲਾਂ ਉਹ ਟੈਂਕਰ ਮੋੜ ਤੇ ਖੜਾ ਰਿਹਾ, ਜਦੋਂ ਅਸੀਂ ਪਹੁੰਚਣ ਹੀ ਵਾਲੀਆਂ ਸੀ ਜੀ, ਉਦੋਂ ਆਣ ਕੇ ਜਿੰਨੀਆਂ ਬੀਬੀਆਂ ਥੱਲੇ ਆ ਗਈਆਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਕੀ ਗੱਲ, ਅਣਜਾਣ ਸੀ ਤੇ ਉਹਨੂੰ ਐਡੀ ਵੱਡੀ ਮਸ਼ੀਨਰੀ ਫੜਾਈ ਕਿਉਂ? ਜੇ ਡਰਾਈਵਰ ਅਣਜਾਣ ਸੀ ਤੇ ਐਡੀ ਵੱਡੀ ਮਸ਼ੀਨਰੀ ਫੜਾਈ ਜਾਂਦੀ ਹੈ ਜੀ? ਕਿਸੇ ਅਣਜਾਣ ਨੂੰ ਨਹੀਂ ਫੜਾਈ ਜਾਂਦੀ। ਅੱਜ ਉਹਨੇ ਹਾਈਵੇ ਅੱਗੇ ਚੜ੍ਹ ਕੇ ਜਾਣਾ ਸੀਗਾ। ਇਸ ਕਰਕੇ ਅਸੀਂ ਆਨੇ ਕਿਸਾਨ ਵੀਰ ਸਾਡਾ ਸਾਥ ਦੇਣ, ਜਿਹੜੇ ਜਿੱਥੇ ਆਵਾਜ਼ ਸਾਡੀ ਜਾਂਦੀ ਸਾਡਾ ਸਾਥ ਦੇਣ, ਉਹਨਾਂ ਦੀਆਂ ਸ਼ਹੀਦੀਆਂ ਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ।
ਹਾਂਜੀ।